ਅੱਜ ਡੀਡੀਐਨ ਨੈਟਵਰਕ ਟੀਵੀ ਸੋਨੂੰ ਅੱਜ ਭਾਨਾ ਸਿੱਧੂ ਦੇ ਜਿਹੜੇ ਕਿ ਘਰ ਲੈ ਕੇ ਆ ਗਿਆ। ਅੱਜ ਜਿਹੜੀ ਕਿ ਦਸ ਤਰੀਕ ਹੈ, ਜਿਹੜੀ ਕਿ ਭਾਨਾ ਸਿੱਧੂ ਦੀ ਰਿਹਾਈ ਦਾ ਅੱਜ ਜਿਹੜਾ ਕਿ ਦਿਨ ਹੈ। ਤੁਹਾਨੂੰ ਉਹ ਦਿਖਾਉਣੇ ਆ ਕਿ ਭਾਨਾ ਸਿੱਧੂ ਦੇ ਘਰ ਦੇ ਪਿੱਛੇ ਕਿੰਨਾ ਖੁਸ਼ੀ ਦਾ ਮਾਹੌਲ ਤੁਹਾਨੂੰ ਅ, ਨਜ਼ਰ ਆ ਰਿਹਾ ਹੈ। ਇਸ ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਕਿ ਸਾਡੇ ਭਰਾ ਜੋ ਕਿ ਯੂਟਿਊਬਰ ਹੈ, ਉਹ ਚਾਰੇ ਪਾਸੇ ਇੱਥੇ ਤੁਰ ਫਿਰ ਰਹੇ ਹੈ। ਤੁਸੀਂ ਦੇਖ ਸਕਦੇ ਹੋ ਕਿ ਵੀ ਚਾਰੇ ਪਾਸੇ ਇੱਥੇ ਜਿਹੜਾ ਕੀ ਹੈ ਅ, ਜਿਹੜਾ ਕੀ ਹੈ ਖੁਸ਼ੀ ਦਾ ਮਾਹੌਲ ਨਜ਼ਰ ਆ ਰਿਹਾ ਹੈ। ਅਤੇ ਸਬਜ਼ੀਆਂ ਵਗੈਰਾ ਤੁਸੀਂ ਦੇਖ ਸਕਦੇ ਹੋ ਕਿ ਵੀ ਜਿਹੜੀਆਂ ਕਿ ਇੱਥੇ ਕੱਟੀਆਂ ਜਾ ਰਹੀਆਂ, ਬਣਾਈਆਂ ਜਾ ਰਹੀਆਂ ਨੇ, ਤਾਂ ਕਿ ਜਿਹੜਾ ਕਿ ਇਕੱਠ ਨੂੰ ਉਹ ਜਿਹੜਾ ਕਿ ਖਵਾਇਆ ਜਾ ਸਕੇ। ਤੁਸੀਂ ਦੇਖ ਸਕਦੇ ਹੋ ਅ, ਇਹ ਜਿਹੜੀਆਂ ਕਿ ਸਬਜ਼ੀਆਂ ਨੇ ਉਹ ਇਸੇ ਕਰਕੇ ਬਣਾਈਆਂ ਜਾ ਰਹੀਆਂ ਨੇ ਕਿਉਂਕਿ ਇਕੱਠ ਨੂੰ ਦੇਖਦੇ ਹੋਏ ਜਿਹੜਾ ਕਿ ਇਹ ਅ, ਰੱਖਿਆ ਗਿਆ ਕਿ ਜਿਹੜੀ ਭਾਨਾ ਸਿੱਧੂ ਦੀ ਜਿਹੜੀ ਕਿ ਰਿਹਾਈ ਹੈ ਉਹ ਤਿੰਨ ਵਜੇ ਤੱਕ ਹੋਣ ਦੀ ਸੰਭਾਵਨਾ ਸੀਗੀ। ਅਤੇ ਜਿਹੜੀ ਕਿ ਮੀਟਿੰਗ ਵੀ ਹੈ ਜਿਹੜੀ ਕਿ ਉਹ ਅ, ਤਕਰੀਬਨ ਸਾਢੇ ਬਾਰਾਂ ਵਜੇ ਦੇ ਕਰੀਬ ਹੈ ਜਿਹੜੀ ਕਿ ਉਹ ਸਮਾਪਤ ਹੋ ਚੁੱਕੀ, ਅਤੇ ਜਿਸ ਦੇ ਵਿੱਚ ਸਰਕਾਰ ਵੱਲੋਂ ਕਿਹਾ ਗਿਆ ਕਿ ਇਹ ਰਾਤ ਨੂੰ ਬਾਰਾਂ ਵਜੇ ਤੱਕ ਜਿਹੜਾ ਕੀ ਹੈ ਉਸ ਦੀ ਰਿਹਾਈ ਨੂੰ ਲੈ ਕੇ ਜਿਹੜੀ ਹੈ ਗੱਲਬਾਤ ਅ, ਕੀਤੀ ਜਾਊਗੀ। ਤੁਸੀਂ ਦੇਖ ਸਕਦੇ ਹੋ ਕਿ ਵੀ ਸਾਡੇ ਨਾਲ ਅ, ਕਾਫੀ ਜ਼ਿਆਦਾ ਮਤਲਬ ਕਿ ਜਿਹੜੇ ਕਿ ਬੈਠੇ ਆ ਕਿ ਵੀ ਇਸ ਉਡੀਕ 'ਚ ਬੈਠੇ ਆ ਅ, ਲੋਕ ਕਿ ਭਾਨਾ ਸਿੱਧੂ ਜੀ ਦੀ ਜਿਹੜੀ ਕਿ ਹੈ ਰਿਹਾਈ ਉਹ ਅ, ਜਲਦੀ ਹੀ ਕ- ਕਰ ਦਿੱਤੀ ਜਾਊਗੀ। ਅਤੇ ਤੁਸੀਂ ਦੇਖ ਸਕਦੇ ਹੋ ਇਹ ਭਾਨਾ ਸਿੱਧੂ ਦਾ ਇਹ ਜਿਹੜਾ ਕਿ ਇਹ ਘਰ ਹੈ ਅਤੇ ਇਸ ਦੇ ਵਿੱਚ ਇਸ ਟਾਈਮ ਖੁਸ਼ੀ ਦਾ ਮਾਹੌਲ ਆ ਅਤੇ ਜਿਹੜੇ ਉਹ ਲੋਕ ਸਪੈਸ਼ਲ ਤੌਰ 'ਤੇ ਇੱਥੇ ਆ ਰਹੇ ਨੇ, ਅ, ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਚਾਹਾਂ ਵਰਤਾਈਆਂ ਜਾ ਰਹੀਆਂ ਨੇ। ਅਤੇ ਹਾਂ, ਗੱਲ ਕਰਦੇ ਸੀਗੇ ਕਿ ਸਾਡੇ ਕੋਲੇ ਉਹ ਲੋਕ ਆ ਰਹੇ ਨੇ ਅ, ਜਿਨ੍ਹਾਂ ਦੇ ਭਾਨਾ ਸਿੱਧੂ ਨੇ ਜਿਨ੍ਹਾਂ ਦੀ ਮਦਦ ਕੀਤੀ ਹੈ ਅਤੇ ਉਹ ਇੱਥੇ ਅ, ਦੇਖ ਸਕਦੇ ਹੋ ਤੁਸੀਂ ਉਹ ਅ, ਵੱਧ ਚੜ੍ਹ ਕੇ ਨਜ਼ਰ ਆ ਰਹੇ ਆ। ਸਾਡੇ ਨਾਲ ਅ, ਕਈ ਬੰਦੇ ਅ, ਮੌਜੂਦ ਹੈ ਕਿ ਜਿਨ੍ਹਾਂ ਦੀ ਭਾਨਾ ਸਿੱਧੂ ਨੇ ਮਦਦ ਕੀਤੀ ਅਤੇ ਉਸ ਦੇ ਉੱਤੇ ਹੀ ਇੱਕ ਛੋਟੇ ਜਿਹੇ ਪੈਸੇ ਨੂੰ ਲੈ ਕੇ, ਕਿ ਦਸ ਹਜ਼ਾਰ ਰੁਪਏ ਨੂੰ ਲੈ ਕੇ ਉਹਦੇ 'ਤੇ ਪਰਚਾ ਦਰਜ ਕਰ ਦਿੱਤਾ ਗਿਆ ਸੀ। ਪਰ ਇਹ ਸਾਡੇ ਨਾਲ ਇੱਕ ਭਰਾ ਮੌਜੂਦ ਹੈ, ਅ, ਆਓ ਗੱਲ ਕਰ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਸਤਵੰਤ ਸਿੰਘ ਹੈ ਜੀ।
ਕੁਲਵੰਤ ਸਿੰਘ ਜੀ, ਕਿ ਤੁਸੀਂ ਅੱਜ ਭਾਨਾ ਸਿੱਧੂ ਦੇ ਘਰ ਆਏ ਹੋ, ਕੀ ਕਹਿਣਾ ਚਾਹੋਗੇ ਤੇ ਕੀ ਗੱਲਬਾਤ ਹੋਈ?
ਬਾਈ ਜੀ, ਮੇਰੇ ਤਾਂ ਸਵਾ ਸਾਲ ਤੋਂ ਪੈਸੇ ਫਸੇ ਹੋਏ ਸੀਗੇ ਤੇ ਬਾਈ ਭਾਨੇ ਸਿੱਧੂ ਨੇ ਫੋਨ ਕਰਿਆ ਸੀਗਾ, ਉਹ ਰਾਤ ਮੇਰੀ ਮੇਲ ਆ ਗਈ, ਜਾਣੀ ਕਿ ਮੇਰੇ ਪੈਸੇ ਅ, ਸੋਮਵਾਰ ਤੱਕ ਮੇਰੇ ਅਕਾਊਂਟ 'ਚ ਆ ਜਾਣਗੇ। ਤੇ ਮੈਂ ਸਵਾ ਚਾਰ ਲੱਖ ਭਰਿਆ ਸੀਗਾ ਜੀ, ਕੱਟ ਕਟਾ ਕਿਹੜਾ ਕਾਲਜ ਵੱਲੋਂ ਆਉਂਦੀ ਪ੍ਰੋਸੈਸਿੰਗ, ਸਾਢੇ ਕੁ ਤਿੰਨ ਲੱਖ ਰੁਪਏ ਮੇਰੇ ਖਾਤੇ 'ਚ ਆ ਜਾਊਗਾ।
ਕਿੰਨੇ ਪੈਸੇ ਸੀਗੇ?
ਮੈਂ ਤਾਂ ਧੰਨਵਾਦ ਕਰਨ ਆਇਆ ਸੀਗਾ ਜੀ। ਚਲੋ ਇਹ ਸੀਗਾ ਵੀ ਨਾਲੇ ਬਾਈ ਭਾਨੇ ਨੂੰ ਧੰਨਵਾਦ ਕਰ ਜਾਵਾਂਗੇ, ਨਾਲੇ ਪਰਿਵਾਰ ਦਾ ਜੀ, ਨਾਲੇ ਮਿਲ ਜਾਵਾਂਗੇ ਬਾਈ ਭਾਨੇ ਨੂੰ, ਬਸ ਆਹ ਕਰਨ ਸੀ।
ਕੀ ਲੱਗਦਾ ਜਿਹੜਾ ਕਿ ਉਹ ਦਸ ਹਜ਼ਾਰ ਰੁਪਏ ਦਾ ਇਲਜ਼ਾਮ ਲਗਾਇਆ ਸੀ ਭਾਨੇ ਵੀ?
ਬਾਈ ਨਹੀਂ ਨਹੀਂ ਬਾਈ, ਇਹ ਮੈਨੂੰ ਤਾਂ ਨਹੀਂ ਇਹ ਗੱਲਾਂ ਲੱਗਦੀਆਂ, ਮੈਨੂੰ ਤਾਂ ਝੂਠ ਲੱਗਦੀਆਂ ਨੇ ਇਹ ਗੱਲਾਂ, ਕਿਉਂਕਿ ਦੂਰ ਦੂਰ ਤੱਕ ਹੈ ਨਾ ਅ, ਕੋਈ ਵਾਹ ਵਾਸਤੇ ਨਹੀਂ ਬਣਦਾ। ਕਿੱਡੀ ਕੋਠੀ ਆ ਬਾਈ ਦੀ ਹੈ ਨਾ, ਮਹਿੰਗੀਆਂ ਗੱਡੀਆਂ, ਸੱਤ ਅੱਠ ਲੱਖ ਰੁਪਇਆ ਮਹੀਨੇ ਦਾ ਬੰਦਾ ਕਮਾ ਰਿਹਾ ਜਿਹੜਾ YouTube ਤੋਂ, ਉਸ ਬੰਦੇ ਨੂੰ ਬਾਈ ਦਸ ਦਸ ਹਜ਼ਾਰ ਰੁਪਏ ਲੈਣ ਦੀ ਕੀ ਲੋੜ ਆ? ਜੇ ਬਾਈ ਦਸ ਦਸ ਹਜ਼ਾਰ ਰੁਪਏ ਲੈਣਾ ਹੋਵੇ ਨਾ, ਜਿਹੜੇ ਮੇਰੇ ਵਰਗਿਆਂ ਦੇ ਫਸੇ ਕੰਮ ਨੇ, ਪੈਸੇ ਮੁੜ ਰਹੇ ਨੇ, ਉਹੀ ਬਾਈ ਲੱਖਾਂ ਦੇ ਹਿਸਾਬ ਨਾਲ ਮੋੜ ਦੇਣ।
ਜੇ ਬਾਈ ਕੁਛ ਪਰਸੈਂਟ ਵੀ ਕਰ ਲਵੇ ਨਾ, ਤਾਂ ਵੀ ਨਹੀਂ ਬਾਈ ਨੂੰ ਪੈਸੇ ਮੁੜਨੇ। ਆਹ ਦਸ ਦੋ ਹਜ਼ਾਰ ਵਾਲੀਆਂ ਬਾਈ ਗੱਲਾਂ ਤਾਂ ਫੇਕ ਨੇ, ਝੂਠ ਹੈ।
ਅ, ਸਾਡੇ ਨਾਲ ਹੋਰ ਵੀ ਭਰਾ ਮੌਜੂਦ ਹੈ ਤੇ ਆ ਦੇਖੋ, ਅ, ਇਹ ਵੀ ਬੜਾ ਖੁਸ਼ ਮਹਿਸੂਸ ਹੋ ਰਿਹਾ ਕਿ ਵੀ ਜਲਦੀ ਹੀ ਸਾਡਾ ਭਰਾ ਇਹ ਛੁੱਟ ਜੂ। ਹਾਂ ਵੀ, ਕੀ ਨਾਮ ਆ ਤੇਰਾ?
ਲਖਵਿੰਦਰ ਸਿੰਘ ਹੈ ਜੀ।
ਲਖਵਿੰਦਰ ਸਿੰਘ ਜੀ, ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਹੋ?
ਨਹੀਂ, ਰਾਜੀਏ ਤੋਂ ਜੀ।
ਅੱਛਾ, ਰਾਜੀਏ ਤੋਂ ਆਏ ਆ। ਕਿ- ਕੀ ਕਹਿਣਾ ਚਾਹੋਗੇ ਕਿ ਬ- ਵੀਰ ਦੀ ਅੱਜ ਰਿਹਾਈ ਹੋਣੀ ਹੈ, ਤਾਂ ਕਿਵੇਂ ਦੇਖਦੇ ਹੋ ਇਸ ਨੂੰ?
ਹਾਂਜੀ ਹਾਂ, ਅਸੀਂ ਭਾਨਾ ਸਿੱਧੂ ਨੂੰ ਮਿਲਣ ਆਏ ਸੀ। ਸਾਨੂੰ ਬਹੁਤ ਖੁਸ਼ੀ ਹੋਈ ਸੀ ਵੀ ਭਾ ਭਾਨਾ ਸਿੱਧੂ ਦੀ ਰਿਹਾਈ ਹੋਊਗੀ ਜੀ ਆ ਕੇ।
ਕਿੰਨੇ ਕੁ ਬੰਦੇ ਆਏ ਹੋ ਤੁਸੀਂ?
ਅਸੀਂ ਖਾਸੇ ਜਾਣੇ ਆਏ ਪਿੰਡੋਂ ਬਹੁਤ ਜੀ, ਰਾਜੀ ਤੋਂ।
ਅੱਛਾ, ਇਹ ਜਿਵੇਂ ਕਿ ਦਬਾ ਦਬ ਇਕੱਠ ਹੁੰਦਾ ਨਜ਼ਰ ਆ ਰਿਹਾ ਕਿ ਅ, ਘਰ ਦੇ ਵਿੱਚ ਤੇ ਬਾਹਰ ਵੀ ਇੱਥੇ ਲੋਕ ਇਕੱਠੇ ਹੋ ਰਹੇ ਹੈ, ਅ, ਤੇ ਤਿੰਨ ਵਜੇ ਤੱਕ ਕਹਿੰਦੇ ਆ ਜੇ ਭਾਨਾ ਸਿੱਧੂ ਜੀ ਦੀ ਰਿਹਾਈ ਹੋ ਜਾਂਦੀ ਹੈ ਤਾਂ ਅ, ਮਤਲਬ ਕਿ ਉੱਥੋਂ ਭੰਗੜੇ ਪਾਉਂਦੇ ਹੀ ਲੈ ਕੇ ਆਉਂਗੇ ਤੁਹਾਨੂੰ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਪੂਰੇ ਜੀ।
ਅੱਛਾ, ਟੋਲ ਪਲੋਜੇ ਦਾ ਪ੍ਰੋਗਰਾਮ ਆਪਣਾ ਰੱਖਿਆ ਗਿਆ?
ਹਾਂਜੀ ਹਾਂਜੀ, ਟੂਲ ਪਲਾਜ਼ੇ ਦਾ ਜੀ।
ਠੀਕ।
ਬਹੁਤ ਖੁਸ਼ੀ ਹੈ ਸਾਨੂੰ, ਭਾਨਾ ਸਿੱਧੂ ਆਉਣਗੇ ਜੀ ਅੱਜ, ਬਹੁਤ ਖੁਸ਼ੀਆਂ ਮਨਾਵਾਂਗੇ ਜੀ।
ਉਹ ਕਿਹੜਾ ਟਰੈਕਟਰ ਸਾਨੂੰ ਦਿਖਾਇਓ ਜਿਹੜਾ ਭਾਨਾ ਸਿੱਧੂ ਜੀ ਨੂੰ ਇਨਾਮ ਦੇ ਵਿੱਚ ਅ, ਦਿੱਤਾ ਗਿਆ ਸੀਗਾ।
ਆਹ ਸੀ।
ਅ, ਇਹ ਇਹ ਉਹ ਟਰੈਕਟਰ ਹੈ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ, ਭਾਨਾ ਸਿੱਧੂ ਜੀ ਨੂੰ ਅ, ਜਿਹੜਾ ਕਿ ਇਹ ਇਨਾਮ ਦੇ ਤੌਰ ਦੇ ਵਿੱਚ ਅ, ਮਿਲਿਆ ਸੀਗਾ ਤੇ ਇੱਕ ਛੋਟੇ ਛੋਟੇ ਇਲਜ਼ਾਮਾਂ 'ਚ ਉਹਨਾਂ ਨੂੰ ਅ, ਸਰਕਾਰ ਹੈ ਜਿਹੜੀ ਫਸਾਉਂਦੀ ਨਜ਼ਰ ਆ ਰਹੀ ਹੈ।
ਆਹ ਸੀ।
ਤੁਸੀਂ ਆਹ ਦੇਖ ਸਕਦੇ ਹੋ, ਆਹ ਕਬੱਡੀ ਅ, ਕੱਪ ਹੋਇਆ ਸੀ ਜਿਸ ਦੇ ਵਿੱਚ ਭਾਨਾ ਸਿੱਧੂ ਜੀ ਨੂੰ ਇਨਾਮ ਦੇ ਤੌਰ ਦੇ ਅ, ਵਿੱਚ ਇਹ ਜਿਹੜਾ ਕਿ ਇਹ ਟਰੈਕਟਰ ਹੈ, ਤੁਸੀਂ ਦੇਖ ਸਕਦੇ ਹੋ, ਅ, ਦਿੱਤਾ ਗਿਆ ਸੀਗਾ। ਤੇ ਤੁਹਾਨੂੰ ਆ ਦਿਖਾ ਰਹੇ ਆ ਭਰਾ ਸਾਡੇ ਖੜੇ ਆ ਇੱਥੇ ਚਾਰੇ ਪਾਸੇ ਤੇ ਹਾਂ, ਇਹ ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਇੱਥੇ ਇਹ ਉਨਾਹਠ ਗਿਆਰਾਂ ਜਿਹੜਾ ਇਹ ਟਰੈਕਟਰ ਹੈ ਜਿਹੜਾ ਕਿ ਇਹ ਇਹ ਭਾਨੇ ਵੀਰ ਨੂੰ ਜਿਹੜਾ ਕਿ ਇਨਾਮ ਦੇ ਵਿੱਚ ਅ, ਮਿਲਿਆ ਸੀ ਜੀ। ਤੁਸੀਂ ਅ, ਦੇਖ ਰਹੇ ਹੋ D D N network T V, Yogesh Kumar ਦੀ ਜਿਹੜੀ ਕਿ ਰਿਪੋਰਟ ਤੁਸੀਂ ਦੇਖ ਰਹੇ ਹੋ।